ਸ਼ਿਕਾਰੇ ਦੇ ਨਾਲ ਆਪਾਂ ਥੰਡੇ ਹੋਏ ਬੈਠੇ ਲਾਤੀਆ ਗਰਮ ਹੋ ਜੀਏ ਸੋ ਆਪਾਂ ਗੱਲਾਂ ਬਾਤਾਂ ਦਾ ਦੌਰ ਦਾ ਸ਼ੁਰੂ ਕਰਾਂਗੇ ਗੁਰੂ ਇਸਰਹਾ ਅਸਮਾ पंजाब ਅੱਜ ਆਪਣੇ ਬੋਧ ਨੂੰ ਬਚਾਉਣ ਦੇ ਲਈ ਆਪਣੀਆਂ ਨਸਲਾਂ ਨੂੰ ਬਚਾਉਣ ਦੇ ਲਈ ਸਰਕਾਰ ਤੋਂ ਤਿਰਿਆ ਹੋਇਆ ਪਰ ਮੈਂ ਇੱਕ ਗੱਲ ਖਾਸ ਤੌਰ ਤੇ ਨੌਜਵਾਨੀ ਨੂੰ ਕਹਿਣਾ ਚਾਹਣਾ ਕਿ ਨੌਜਵਾਨ ਲੋਕ ਤੁਹਾ ਦੀਆ ਪਾਵਲਾਵਾਂ ਦੀ ਕਦਰ ਕਰਦੇ ਆ ਤਾਂ ਤੇ ਜੋਸ਼ ਦੀ ਦਲੇਰੀ ਦੀ ਕਦਰ ਕਰਦੇ ਆ ਤੁਹਾਡੇ ਕੋਲੇ ਜੋਸ਼ ਆ ਜਿਸ ਸਾਡੇ ਆਤਮਾਨ ਵਿੱਚ ਹੋਸ਼ ਹੈ ਜੋਸ਼ ਤੇ ਨੋਸ਼ ਦਾ ਸਵੇਰ ਹੋਣਾ ਬੜਾ ਜ਼ਰੂਰੀ ਹੈ ਇੱਕ ਕੰਮ ਨੂੰ ਚੱਤੇ ਰੱਖੋ ਜੇ ਲਾਈਆਂ ਹੋਰ ਦਿੱਤੀਆਂ ਜਾਂਦੀਆਂ ਨੇ ਜਿਹੜੀਆਂ ਲਾਈਆਂ ਜਾਤ ਦੇ ਸਹਰੇ ਕਿ ਲਿਆ ਜਾਂਦੀਆਂ ਨੇ ਜਿਹੜਿਆ ਸ਼ਿਗਾਰਸ਼ਾ ਸ਼ਾਂਤ ਵਿੱਚ ਜਿੱਕਰਿਆ ਜਾਂਦੇ ਨੇ ਉਹ ਸ਼ਿਗਾਰਸ਼ ਦਿੱਤੇ ਜਾਂਦੇ ਨੇ ਮੈਂ ਖਨੌਰੀ ਵਾਲੇ ਪਾਸੇ ਸੀਗਾ ਚੌਥੀ ਦੀ ਗੱਲ ਹੈ ਲਗਾਤਾਰ ਜਿਹੜੇ ਉਹਦੇ ਗੋਲਾ ਉਹਦੇ ਬੋਲੀਆਂ ਅੱਥਰੂ ਗੈਸ ਦਿੱਤੇ ਜਾ ਰਹੇ ਸੀ ਮੈਂ ਬੋਲ ਰਿਹਾ ਜੀ ਪਾਸਾ ਨੌਜਵਾਨ ਆਏ ਉਹ ਮੇਰੇ ਘਰ ਪਹੁੰਚੇ ਕਹਿੰਦੇ ਬੜੀ ਕਹਾਣੀ ਜਾਂਦੇ ਕਹਾਣੀ ਜਾਂਦੇ ਮਗਰ ਨੌਜਵਾਨੋ ਹਰ ਸਿੰਘਾਂ ਅਸਦੀ ਇੱਕ ਨੀਤੀ ਹੁੰਦੀ ਹੈ ਜਦੋਂ ਆਪਾਂ ਕੋਈ ਜੁੱਧ ਕੋਈ ਜੰਗਾਂ ਦੇ ਵਿੱਚ ਹੁੰਦੇ ਆ ਤਾਂ ਰਣਨੀਤੀ ਦੇ ਨਾਲ ਹੀ ਉਹ ਜੰਗਾਂ ਉਹ ਜੁੱਧ ਜਿੱਤੇ ਜਾਂਦੇ ਆ ਆਪਣੇ ਸਾਹਮਣੇ ਸਭ ਤੋਂ ਵੱਡੀ ਉਦਾਹਰਨ ਹੈ ਸ਼੍ਰੀ ਕੋਰ ਸਿੰਘ ਜਦੋਂ ਚਮਕੌਰ ਦੀ ਇਕੱਤੀ ਗੜੀ ਛੱਡ ਕੇ ਜਾਂਦੇ ਆ ਤਾਂ ਲੋਕੀਂ ਲੱਗਦਾ ਉਸ ਕੋਲੇ ਬੜੇ ਵਾਜੇ ਹੋਣਗੇ ਵੀਰ ਚੜਾਈ ਜੀ ਗੱਦੀ ਛੱਡ ਕੇ ਜੀ ਪਰ ਬਾਦ ਦੇ ਤੁਰੇ ਗਏ ਬਾਦ ਦੇ ਤੁਰੇ ਗਏ ਮੁਗਲ ਸਹਾਨਾ ਪੁੱਛੀਆਂ ਆਉਂਦੀਆਂ ਗੀਆਂ ਉਹ ਖਿਲਾੜੀ ਢਾਹ ਕੇ ਜਾ ਕੇ ਮੋਰਚਾ ਮੰਗ ਰਿਆ ਤੇ ਦਸਾਂਵਾਂ ਦੇ ਥੱਲੇ ਖੜਾਈ ਦਰਾਈ ਦਾ ਠੰਗ ਤੀਕਾ ਆਉਂਦਾ ਇੱਕ ਕਰਨ ਪਿੱਛੇ ਦਾ ਸਕੇ ਦੋ ਕਰਨ ਪਿੱਛੇ ਵੀ ਇੱਕ ਹੈ ਆਪਾਂ ਨਾਲ ਵੀ ਸਾਰੇ ਗੱਲ ਕਰਨੀ ਸ਼ੁਰੂ ਕਰ ਦਨੇ ਆ ਕਿ ਸਾਡੇ ਦੀ ਆਦਤ ਨੂੰ ਦੇਖ ਕੇ ਜੀ ਇਹ ਝੁਕ ਗਏ ਜੀ ਇਹ ਫਿੱਟਿਆ ਆ ਗਏ ਜੀ ਮੈਂ ਤੁਹਾਡੇ ਚੰਨਿਆ ਜਦੋਂ ਆਪਾਂ ਪਿੱਛੇ ਵੀ ਆ ਦੋਣ ਜਦੋਂ ਆਪਾਂ ਸਾਰੇ ਦਿੱਲੀ ਗਏ ਆ ਉਹਨੂੰ ਮੈਂ ਵੀ ਕਹਾ ਕਰਦਾ ਹਾਂ ਅੰਦਰ ਸੁਰੇ ਨੂੰ ਆਖੂ ਐ ਨਹੀਂ ਕਰਦੇ ਆਖੂ ਐ ਨਹੀਂ ਕਰਦੇ ਆਖੂ ਆਲੇ ਬਾਈ 30 ਦੀ 40 40 ਸਾਢੇ ਪੰਜ ਰੁਪਏ ਦੇ ਜੇ ਤੁਹਾਨੂੰ ਆਜੇ ਦਿੱਲੀ ਦਾ ਕਹਿ ਕੇ ਲੈ ਕੇ ਆਏ ਆ ਸੱਤਾ ਦਿੱਤਾ ਕੱਦ ਦੀ ਹਰ ਹਾਲ ਦੇ ਵਿੱਚ ਆਵਾਂਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਫਰਾਂ ਖੁਦ ਦੇ ਚੇਵੀ ਵਾਲੀ ਬਹੁਤ ਵੱਡੀ ਹੁੰਦੀ ਹੈ ਆਰਕੁਨਿਕ ਸੋਚ ਸਾਹਮਣੇ ਹੁੰਦੀ ਹੈ ਕਿ ਮਨ ਇਨਸਾਨ ਘੱਟ ਤੋਂ ਘੱਟ ਕਰਾ ਕੇ ਵੋਟ ਚਾ ਕੇ ਮਜਤਣਾ ਦੇਸ਼ ਕਰਕੇ ਵਿਰੋਧ ਤੁਹਾਨੂੰ ਨੌਜਵਾਨਾਂ ਨੂੰ ਕਾਰ ਦਾ ਮੀਲ ਹੈ ਸ਼ੱਕ ਨਾ ਕਰੋ ਜਿਹੜੇ ਬੰਦੇਾਂ ਦੇ ਅੱਗੇ ਲੱਗੇ ਹੋਏ ਸ਼ੱਕ ਨਾ ਕਰ ਮੇਰੇ ਤੇ ਇਹ ਬਹੁਤ ਬਹਾਦਰ ਬਰਤਾਨ ਸੱਜੇ ਜਾ ਰਹੇ ਨੇ ਛੋਟੇ ਮੀਡੀਆ ਦੇ ਉੱਤੇ ਮੈਂ ਕਦ ਹੋਰ ਕਹਿਣੀ ਚਾਹਾਂ ਜਿਹੜਾ ਵੀ ਬੰਦਾ ਜਿਹੜਾ ਬੰਦਾ ਇਹ ਗੱਲ ਕਹਿੰਦਾ ਕਿ ਸਾਨੂੰ ਸੱਤਾ ਨਹੀਂ ਦਿੱਤਾ ਛੁਣ ਜਿਹੜੀਆਂ ਲੜਾਈਆਂ ਜਿਹੜੇ ਯੁੱਧ ਆਪਣੇ ਹੱਕਾਂ ਦੀ ਆਪਣੀ ਹੋਣ ਨੂੰ ਬਚਾਉਣ ਲਈ ਲੜ ਜਾਂਦੇ ਹੋਣ ਉਹਨਾਂ ਨੂੰ ਸੱਤਾ ਹੀ ਦਿੱਤੀ ਜਾਂਦੇ ਸਨਹਿ ਹੀ ਦਿੱਤੇ ਜਾਂਦੇ ਜਿੰਨਾ ਦਰਦ ਹੁੰਦਾ ਇਨਾਂ ਦੀ ਆਰਥ ਹੁੰਦੀ ਆ ਉਹ ਆਪ ਚਲ ਕੇ ਆਉਂਦੇ ਬਲੇ ਸੋਹਣਿਆ ਸੋਹਣਿਆ ਆਓ ਮੈਂ ਸੁਣੇ ਚ ਆਪਾਂ ਨੂੰ ਸੱਦਾ ਗਿਆ ਕੁਛਤੀ ਪਾਈ ਆ ਆਪਾਂ ਦਰਦ ਲੈ ਕੇ ਆਏ ਆ ਤੇ ਆਪਣੀ ਹੋਰ ਆਪਣੀ ਮਜੂਦ ਨੂੰ ਬਚਾਉਣ ਲਈ ਆਏ ਆ ਆਪਣੀਆਂ ਆਉਣ ਵਗੀਆਂ ਨਸਲਾਂ ਨੂੰ ਬਚਾਉਣ ਲਈ ਆ ਆਪਣੇ ਪੁੱਤ ਨੂੰ ਬਚਾਉਣ ਲਈ ਆਏ ਆ ਜਿਹੜਾ ਬੰਦਾ ਅੱਜ ਬੈਠ ਕੇ ਪੰਜਾਬ ਜਿਹੜਾ ਯਾਦ ਰੱਖਿਓ ਜਿਹੜਾ ਬੰਦਾ ਪੰਜਾਬ ਬੈਠ ਕੇ ਜਾਂ ਹੋਰ ਕਿਤੇ ਬੈਠ ਕੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਚਰਚਾਂ ਦੇ ਉੱਤੇ ਇਸ ਸੰਘਰਸ਼ ਦੇ ਖਿਲਾਫ ਮੋਰਚਾ ਖੋਲ ਰਿਹਾ ਉਹ ਪੰਜਾਬ ਦਾ ਉਹ ਸਾਡਾ ਸਕਾਰੀ ਹੋ ਸਕਦਾ ਬਰੇਸ਼ ਸਨਿਹ ਜ਼ਿੰਦਾਰਾ ਚੇਸ ਕਰਕੇ ਮੇਰਾ ਵੀ ਤਾਨੋ ਪੀ ਲੈ ਨਾਜਵਾਨੋ ਸ਼ਾਂਤੀ ਬੁਲਾ ਕੇ ਰੱਖਿਓ ਸਰਕਾਰ ਦੇ ਢੰਗ ਤਰੀਕੇ ਹੁੰਦੇ ਆ ਵੀ ਮੀਡੀਆ ਨਹੀਂ ਜਾਣਦੀ ਵੀਰ ਦੇ ਮੀਡੀਆ ਨੌਕਰੀ ਜਾਣਦੀ ਐਸੂ ਬਾਹਰ ਕਹਿ ਲੈਂਗੇ ਚੋਣ ਜਾਲ ਤਾਂ ਲੱਗ ਗਿਆ ਜੀ ਬੁੱਤਾਂ ਆ ਗਈਆਂ ਜਿਹੜੀ ਮਰਜ਼ੀ ਤੇ ਰਾਜੇ ਅੱਗੇ ਮਾਲਕ ਚੌਕ ਦੇ ਵਿੱਚ ਚਾਹੇ ਇਹ ਆਜੇ ਜਾਂ ਚਾਹੇ ਤੋਰ ਤੇ ਰਾਜੇ ਸਮਾਂ ਨੂੰ ਮਾਰਾ ਹੀ ਹੋਣਾ ਨਾਲ ਇਹ ਲਈ ਆ ਜਿਹੜੀ ਇਹ ਲਈ ਪਈ ਕਿਸਾਨਾਂ ਦੀ ਨਹੀਂ ਕੱਲਿਆ ਸੀ ਇਹ ਮਸਲਾ ਕਦੀ ਐਮਐਸਪੀ ਦਾ ਨਹੀਂ ਆ ਜਾਂ ਕਰਦੇ ਫੀਪ ਪਰ ਚੀਜ਼ ਨਹੀਂ ਕਰਨਾ ਨਹੀਂ ਹੈ ਇਹ ਲਈ ਉਹ ਸਾਰਾ ਸਾਨ ਦੀ ਹੈ ਜਿਹੜਾ ਇਹ ਦੁਨੀਆ ਦੇ ਪਹਿਲਾ ਹੋਇਆ ਸਾਂ ਲੈ ਰਿਹਾ ਤੁਹਾਨੂੰ ਕੀ ਲੱਗਦਾ ਹੈ ਵੀ ਆਪਾਂ ਇਕੱਲੇ ਸੜਕਾਂ ਦੇ ਆ ਯੂਰਪ ਦੇਖੋ ਸੜਕਾਂ ਤੇ ਆ ਪੂਤਰੀ ਅਮਰੀਕਾ ਦੇ ਕਈ ਦੇਸ਼ ਸੜਕਾਂ ਤੇ ਹੈ ਕਿ ਹੁਣ ਵੀਕਰ ਨਾਲ ਸੜਕਾਂ ਤੇ ਹੈ ਕਿਉਂ ਸੜਕਾਂ ਤੇ ਆਓ ਕਿਉਂਕਿ ਨਿਊ ਬਾਂਡਰ ਆਦਤ ਆਇਆ ਉਹ ਨਿਊ ਵਲਡ ਆਰਡਰ ਕਿਵੇਂ ਪੂਰੀ ਮੁਲਕਾਂ ਨੂੰ ਗੁਲਾਮ ਬਣਾਉਣਾ ਹੈ ਕਿਵੇਂ ਪੂਰੀ ਦੁਨੀਆ ਦੇ ਧਰਤ ਤੇ ਕਬਜ਼ਾ ਕਰਨਾ ਹੈ ਕਿਵੇਂ ਪੂਰੀ ਦੁਨੀਆ ਦੇ ਸਰੋਤਲੇ ਨੇ ਧਰਤੀ ਆ ਚਾਹੇ ਪਾਣੀ ਆ ਚਾਹੇ ਹਵਾ ਉਹਦੇ ਕਿਵੇਂ ਕਬਜ਼ਾ ਕਰਨਾ ਹੈ ਇਹ ਉਹ ਨੀਤੀਆਂ ਨੇ ਆਪਾਂ ਨੂੰ ਕੀ ਲੱਗਦਾ ਕਿ ਮੋਦੀ ਆ ਕਰ ਰਿਹਾ ਹੈ ਮੋਦੀ ਇੱਕ ਪਿਆਤਾ ਖਮੋੜਾ ਉਹ ਨਿਊ ਵਲਡ ਆਰਡਰਾਂ ਦਾ ਉਹ ਉਹਨਾਂ ਵੱਡੇ ਵੱਡੇ ਕਾਰਪੋਰੇਟਾਂ ਦਾ ਇਹਨਾਂ ਦਾ ਆਪਾਂ ਅੱਜ ਦਾ ਮਜ਼ਦੂਰ ਇਹ ਗੱਲ ਕਹਿੰਦਾ ਹੈ ਕਿ ਰਾਇਕ ਦੇ ਕਿਸਾਨ ਦੀ ਆ ਮਜ਼ਦੂਰ ਦੀ ਨਹੀਂ ਹੈ ਕੋਈ ਦੁਕਾਨਦਾਰ ਕਹਿੰਦਾ ਹੈ ਕਿ ਰਾਇਕ ਦੇ ਕਿਸਾਨ ਦਾ ਰੈਸ ਸਾਡੇ ਦਾ ਲਾਈਤੀ ਹੈਗੀ ਜਦੋਂ ਨਿਊ ਬਲਡ ਆਰਡਰ ਨੇ ਆਉਣਾ ਹੈ ਨੀਤੀਆਂ ਨੇ ਲਾਗੂ ਹੋਣਾ ਹੈ ਤੁਹਾਡੀ ਕੁਝ ਜੀਤੇ ਕਬਜ਼ਾ ਹੋ ਰਿਹਾ ਲੋਕਾਂ ਦਾ ਦਰਤੀ ਕਿ ਕਿੱਲਾ ਕਿਸਾਨ ਬੀਤ ਰੋਊਗਾ ਸਾਡੇ ਇਸ ਮੋਰਚੇ ਦੇ ਉੱਤੇ ਇਸ ਹਫ਼ਤੇ ਵਿੱਚ ਇੱਕ ਮੰਗ ਇਹ ਵੀ ਹੈ ਵੀ ਪਾਇਰੇ ਵਾਲੇ ਤੇ ਲੇਕਾਰ ਮਜ਼ਦੂਰ ਨੇ ਉਹਨਾਂ ਨੇ ਦਿਹਾੜੀ 700 ਰੁਪਿਆ ਕੀਤੀ ਜਲ ਇੱਕ ਕਦੇ ਕਿਸਾਨ ਦੀ ਗੱਲ ਨਹੀਂ ਹੋਣੀ ਕਹਿੰਦੇ ਇਹ ਮਸਲੀ ਗੱਲ ਨਹੀਂ ਹੋ ਗਈ ਅੱਜ ਵੱਡੇ ਵੱਡੇ ਮਾਲ ਫੁੱਲ ਗਏ ਵੱਡੀਆਂ ਵੱਡੀਆਂ ਦੁਕਾਨਾਂਾਂ ਬੰਦਗੀਆਂ ਵੱਡੇ ਵੱਡੇ ਘਰਾਣਿਆਂ ਦੀਆਂ ਅੱਜ ਛੋਟਾ ਦੁਕਾਨਦਾਰ ਖੱਟ ਹੋ ਗਿਆ ਬਾਜ਼ਾਰ ਖੱਟ ਹੋ ਗਿਆ ਕਿ ਇਹ ਰਾਹ ਉਹਨਾਂ ਦੀ ਨਹੀਂ ਹੈ ਪਿਛਲੇ ਪਸਾਰੀ ਮੋਰਚੇ ਦੌਰਾਨ ਅਸੀਂ ਬਟੇਰ ਰੇਲयंस ਮਾਰਕੀਟ ਆ ਉਹ ਲੋਕਲੀ ਉਹਨ 7 ਲੱਖ ਰੁਪਿਆ ਕਰਦੀ ਸੇਲ ਸੀ ਬੰਦੇ ਤੋਂ ਵੀ ਪਿਆਰਾ ਹੈ ਨੌਸੇ ਲੱਗਿਆ ਨਿਸ਼ਾਨਦਾਰ ਕੱਥੇ ਗਿੱਤੇ ਮਗਰੋਂ ਜਿੱਦੜੀ ਮੈਸਰ ਮਾਰਕੀਟ ਬੰਦ ਹੋਈ ਐ ਘਾਟ ਵਧਿਆ ਕਿਹੜੇ ਕੋਈ ਫਸ ਪੈ ਗਿਆ ਮਾਪੀ ਆਉਂਦੇ ਕਿਉਂ ਨਹੀਂ ਰਾਹੇ ਥੋੜੀ ਵੀ ਰਹਿ ਗਈ ਐ ਸੋ ਪਰਾਂਪਰ ਤੋਂ ਨਫੇੜ ਰਹੇ ਐ ਤਫਾੜ ਕਰ ਰਹੇ ਐ ਮਨੀਰ ਜੀ ਕੱਲਾ ਪੰਜਾਬ ਲੜ ਰਿਹਾ ਝਾਰਾ ਲੜ ਰਿਹਾ ਚੱਕ ਨੁਕਸਾਨ ਲੜ ਰਿਹਾ ਇੱਥੇ ਹਾਰ ਉਹ ਬੰਦਾ ਲੜ ਰਿਹਾ ਜਿਹੜਾ ਬੰਦਾ ਸਾਹ ਲੈ ਰਿਹਾ ਜਿਸ ਕਰਕੇ ਨੂੰ ਸਾਹਮਣੇ ਦੀ ਕੋਸ਼ਿਸ਼ ਕਰੋ ਕਿ ਬੜੀਆਂ ਚਾਲਾਂ ਗੁੱਦੀ ਬੀੜੀਆਂ ਬੜੀਆਂ ਚਾਲਾਂ ਜੰ ਰਿਹਾ ਇਹਦੀ ਪੱਥਰਬਾਜ਼ ਇਕੱਠੇ ਹੋ ਗਏ ਪੱਥਰ ਮਾਰਦੇ ਆ ਉਹੀ ਮਾਹੌਲ ਬਣਾਉਣ ਦੀ ਕੋਸ਼ਿਸ਼ ਹੋ ਰਹੀ ਆ ਸੋ ਮੇਰਾ ਵੀ ਇੱਕ ਸਾਹਰ ਬਣਾ ਕੇ ਰੱਖਿਓ ਜ਼ਬਰਦਸਤ ਮੁਕਾਬਲਾ ਸਬਰ ਨਾਲ ਕਿਵੇਂ ਕਰਨਾ ਸਾਡੇ ਉੱਪਰ ਸਭ ਤੋਂ ਵੱਡੀਆਂ ਧਾਰਨਾਵਾਂ ਦੇ ਪਾਰ ਕਰ ਨੂੰ ਆਖਦੇ ਦੇ ਨਾਮੇ ਪਾਸਟਰ ਹੁੰਦੇ ਗਾਦਰ ਜੀ ਕਿੰਨੇ ਜਬਰ ਜਲੰਧਾ ਉੱਤਾਰਾ ਸਫਰ ਰਲ ਕੀਤਾ ਸੀ ਜੋ ਨੌਜਵਾਨ ਉਹ ਫਿਰ ਤੁਹਾਡੇ ਕੋਲ ਆਸ ਮੇਰੀ ਠੀਕ ਹੈ ਬੜਾ ਫਿਕਰ ਹੁੰਦਾ ਯਾਰ ਜਦੋਂ ਨੌਜਵਾਨੀ ਉਹੇ ਜਾਂਦੀ ਜਾਂ ਤੋ ਇੱਕ ਮੋਡਾ ਹਰਪਾਲਪੁਰ ਦਾ ਪੇਚੇ ਅਮੇਰਪਾਲਪੁਰ ਪਿੰਡ ਆ ਉਹਦੀ ਅੱਖ ਚਲੀ ਗਈ ਉਹਨਾਂ ਨੇ ਗੋਲੀ ਮਾਰੀ ਉਹ ਰਵਰ ਦੇ ਦੀ ਇਰਾਦੇ ਚ ਲੱਗੀ ਆ ਉਹਦੇ ਤਾਂ ਖਰੋਰੀ ਵਾਲੇ ਪਾਸੇ ਲੱਤ ਟੁਕੀਆ ਨੌਜਵਾਨ ਦੀ ਕਿੰਨਾ ਕਿੰਨੀ ਸਭ ਦੇ ਬੱਚੇ ਨੇ ਕਿਸੇ ਨੂੰ ਆਪ ਕੋਲ ਤੁਹਾਡਾ ਵੀ ਇਕੱਲੇ ਇਕੱਲੇ ਦਾ ਫਿਕਰ ਆ ਬਾਈ ਕਿਉਂ ਪਹਿਲੇ ਕਹਿੰਦੇ ਧਾਰ ਦੀ ਲੋੜ ਆ ਬਹੁਤ ਵੱਡੀ ਹੈ ਪੰਜਾਬ ਨੂੰ ਪਰ ਬਾਹ ਪਏ ਜਾਣੇ ਬਾਹ ਪਏ ਜਾਣੇ ਇਸ ਹਸਤਾਨਾ ਨਾਲ ਬਾਹ ਪੈਂਦਾ ਹੈ ਤਰ ਪਤਾ ਲੱਗਦਾ ਨਹੀਂ ਕਿ ਸਾਡੇ ਜਿਹੜੇ ਅੰਦਰ ਦੇ ਦਿੱਤੇ ਕਿ ਮਿਲਾਂਗੇ ਸੋ ਨੌਜਵਾਨੋ ਇਹੀ ਤਰ੍ਹਾਂ ਨਾਲ ਵਾਦਾ ਕਰਨਾ ਮੈਂ ਅੱਜ ਦਾ ਆਖੂ ਸਰਵਾਂ ਨਾਲ ਗੱਲ ਕਰਨੀ ਆ ਇਹੀ ਕਹਿਣ ਆਏ ਆ ਕਿ ਇਹ ਮੋਰਚਾ ਹਾਰ ਹਾਰ ਚ ਫੱਤੇ ਹੋਣਾ ਜਦੋਂ ਦਿੱਲੀ ਵਿੱਚ ਸੀ ਨਾ ਬਹੁਤ মিডিਆ ਮੇਰੇ ਤੇ ਸਵਾਲ ਕਰਦਾ ਸੀ ਕਿ ਆਹ ਇਹ ਕੀ ਬਣੂਗਾ ਮੈਂ ਕੁਝ ਨਹੀਂ ਬਣਦਾ ਜਿੱਤ ਕੇ ਆਵਾਂਗੇ ਸੋ ਆਪਾਂ ਜਿੱਤ ਕੇ ਆ ਜੀ ਬੋਲੇ ਅੱਲ ਹੋਰ ਨੇ ਕੀਤੀ ਆ ਆਪਾਂ ਮੇਰਾ ਵੀ ਰਹੇਗਾ ਮਾਹੌਲ ਮਾਖਦਾ ਕਰੈਕਟਰ ਦੇ ਜੇ ਫਲਾਣਾ ਬੰਦਾ ਆਊਗਾ ਫਲਾਣੇ ਬੰਦੇ ਨੂੰ ਘੇਰਾਂਗੇ ਫਲਾਣੇ ਨਾਲ ਆਇਆ ਕਰਾਂਗੇ ਫਲਾਣੇ ਨਾਲ ਆਇਆ ਕਰਾਂਗੇ ਜੋੜਾ ਬੰਦਾ ਇੱਥੇ ਆਉਂਦਾ ਪਿਛਲੇ ਬਗਲੇ ਵਿੱਚ ਸ਼ਰਦੋਜੀ ਦੇ ਲੋਕ ਹੈਗੇ ਆ ਉਹਨਾਂ ਨਾਲ ਕੋਈ ਗੱਲ ਦੀ ਨਹੀਂ ਇਸ ਇਲਾਕੇ ਵਿੱਚ ਜੀ ਆਪਣੇ ਖਾਤੋਂ ਵੋਟਾਂ ਨਹੀਂ ਖੋਲਣਾ ਸਾਡੀ ਤੱਕਰ ਦੀ ਨਾਲ ਹੈ ਸਾਲਾਵਾਦ ਦੀ ਨਾਲ ਹੈ ਸੱਤਾਂ ਨਾਲ ਨਾਲ ਹੈ ਜਿਸ ਕਰਕੇ ਮੇਰਾ ਤੁਹਾਨੂੰ ਬੇਨਤੀ ਹੈ ਸਾਰਾ ਏਕਾ ਸ਼ਾਂਤੀ ਬਣਾਈ ਰੱਖਿਓ ਕੋਈ ਗੱਲ ਦੀ ਘੜਨ ਵਾਲਾ ਕਰਦੇ ਆ ਜਿੱਦੋਂ ਅੱਗੇ ਲਿਖਿਆ ਹੋਇਆ ਨਾ ਵੀ ਹੁਣ ਆਪਾਂ ਐਲਾਨ ਹੋ ਗਿਆ ਕੋਈ ਤੋੜਨਾ ਤੂੰ ਫੇਰ ਕੋ ਧਰ ਦੇ ਜਿੰਨੇ ਤੇ ਆਖੂ ਕਹੇ ਮੇਰੇ ਵਰਗੇ ਖੜੇ ਆ ਜੇ ਪਿੱਛੇ ਹੋ ਕੇ ਤਾਂ ਕਿਉਂ ਹਰਿਆ ਵਾਹ ਜੀ ਸਾਰਿਆਂ ਅਲਹੁ ਅਲਹੁ ਕਸਾਨ ਮਜ਼ਦੂਰ ਇਕਤਾ ਜਿੰਦਾਬਾਦ ਜੋ ਧੰਨਵਾਦ ਸਾਰੇ ਸੰਸਦ ਦਾ ਬਣਾ ਕੇ ਰੱਖੋ ਇਸੇ ਮਹੌਲ ਨੂੰ ਇੱਥੇ ਜਿੰਨੇ ਵੀ ਆਪਣੇ ਪੰਜਾਬ ਕਲੇ ਬੈਠੇ ਆ ਸਿਰਲੇਖ ਤੇ ਜੇ ਕੋਈ ਭਾਈ ਕੋਈ ਐ ਨਾ ਜਾਵੇ ਸਾਡੇ ਨਾਲ ਤੁਸੀਂ ਇੱਥੇ ਆ ਕੇ ਅਗਰ ਇੱਕ ਮੁੰਡਾ ਵੀ ਆ ਗਿਆ ਬੰਦੀ ਸਿੰਘਾਂ ਦੀ ਗੱਲ ਬਈ ਜਰੂਰ ਹੈ ਮੈਂ ਹਾਂ ਹਮਸਾ ਕਰਦਾ ਆਇਆ ਇਹ rai ਕੋਠੀਲਾ ਕੇ ਵਖਰਾ ਲਨੇ ਆ ਇਹ rai ਕਦੇ ਕਿਸਾਨ ਦੀ ਜਵਾਲੀ ਆ ਗੱਲ ਕਦੀ ਐਸ ਕਿਦੀ ਜ਼ਮੀਨਾਂ ਉਤਾਰਨ ਦੀ ਹੋ ਰਹੀ ਹੈ ਉਹ ਜਿਵੇਂ ਹਮਲਾ ਕਰ ਰਹੇ ਨੇ ਛੋਟੀ ਦਿੱਕਤ ਨਾਲ ਅਜੇ ਹੋਰ ਸੁਣ ਲੋ ਆਪਣੇ ਜਿੰਨੇ ਨੌਜਵਾਨ ਐ ਐਸ ਲੱਗਿਆ ਜੰਗੂ ਵਾਲੇ ਬੈਠੇ ਆ ਉਹ ਅੱਜ ਕੋ ਖੜਤਾ ਤੇ ਬੈਗੇ ਜਵਾਲੀ ਕਿਉਂ ਬਹਿ ਗਏ ਇੱਕ ਕੋਈ ਸਪਾਈ ਕਹਿਣ ਦੇ ਹੁੰਦੇ ਆ ਜੇਲ੍ਹ ਦੇ ਗੱਜ ਦੇ ਜਿੰਨੇ ਬਲਮ ਲੱਗੇ ਉਹਨਾਂ ਦੇ ਕਮਰਿਆਂ ਦੇ ਵਿੱਚ ਉਹਨਾਂ ਦੇ ਰੋਜ਼ ਖਾਣਿਆਂ ਦੇ ਵਿੱਚ ਉਹਨਾਂ ਦੇ ਪੱਖਿਆਂ ਦੇ ਉੱਤੇ ਸਪਾਈ ਕਿਆਂ ਦੇ ਲਾਤੇ ਉਹਨਾਂ ਕਾਰਨ ਕਰਦੇ ਆ ਉਹਨਾਂ ਨੂੰ ਪਤਾ ਲੱਗ ਗਿਆ ਕਹਾਣੀ ਕੀ ਹੋਈ ਧਿਆਨ ਨਾਲ ਸੁਣ ਲਿਓ ਕਹਿੰਦੇ ਤੁਹਾਡੇ ਬਾਰਕਾਂ ਦੇ ਵੀ ਟੈਲੀਵਿਜ਼ਨ ਲੱਗੇ ਆ ਪੱਖੇ ਲੱਗੇ ਆ ਸੀਰ ਕਰਕੇ ਜਾਂਦੇ ਆ ਉਹ ਗਰਮੀ ਆਉਂਦੀ ਆ ਇਸ ਬਾਅਦ ਨੇ ਬਾਹਰੋਂ ਬੰਦੇ ਆਏ ਉਹ ਬਲਮਾ ਦੇ ਵਿੱਚ ਮੱਖਿਆਂ ਦੇ ਵਿੱਚੋਂ ਕੈਮਰੇ ਲਾ ਕੇ ਰਿਕਾਰਡਿੰਗਾਂ ਲਾ ਲੇ। ਇੱਕ ਪਾਸੇ ਦਾ ਭੰਤ ਕਹਿੰਦਾ ਕਿ ਮੈਂ ਪੰਜਾਬ ਨਾਲ ਇਹ ਮੁਕਰਦੇ ਆ ਆ ਕੇ ਇਹਨਾਂ ਦਾ ਜਿਹੜਾ ਇੱਕ ਨਾ ਜੋਤਪਹਿਤ ਮੰਤਰੀ ਹੈ ਕਿ ਸਿਕਦੇ ਕਿ ਅਜੇ ਗੁਰੂ ਘਰ ਵੀ ਤੁਸੀਂ ਐਨਐਸਐਲ ਲਾਈਆ ਤਸਾਲ ਦੇ ਕੇ ਜਾਓ। ਹੁਣ ਇਹ ਕਹਿੰਦੇ ਐਨਐਸਐਸ ਸੈਂਟਰ ਨੇ ਲਾਈਆ ਇਹ ਝੂਠ ਬੋਲਦੇ ਆ ਐਨਐਸਐਸ ਲੱਗੀ ਆ ਪੰਜਾਬ ਸਰਕਾਰ ਵੱਲੋਂ ਆਈਨਰ ਸੇ ਲਾਈ ਗਿਆ ਡੀਸੀ ਅਮਰ ਸਾਧ ਦੇ ਕਹਿਣ ਤੇ ਕਿ ਜੋ ਨਾ ਆਪਣੇ ਬੰਦੀ ਸਿੰਘ ਅਨੰਦਪਖਰ ਨਾਲ ਹੋ ਰਿਹਾ ਉਹ ਸਾਰਾ ਇਹਦੇ ਕਹਿਣ ਤੇ ਹੋ ਰਿਹਾ ਬਾਤਨੀ ਆਪਾਂ ਮਸ਼ੀਨਾਂ ਵੇਚਦਾ ਸੀ ਜੇਸੀਬੀ ਖਰੀਦੀ ਨਾ ਮੀਲ ਕੀਤੀ ਸੀ ਵੀ ਮਸ਼ੀਨਾਂ ਲੈ ਕੇ ਆਓ ਪਰ ਨੂੰੇ ਟੁੱਟਣਾ ਨਹੀਂ ਆਪਣੇ ਉੱਥੋਂ ਨੌਜਵਾਨ ਮੁੰਡੇ ਮਸ਼ੀਨਾਂ ਲੈ ਕੇ ਆ ਗਏ ਉਹ ਲਿਆ ਕੇ ਪਤਨੀ 5-700 ਕੋਸਟ ਦਾ ਜਮਾਨੇ ਕੇ ਕੇ ਮਸ਼ੀਨ ਖਾੜੀ ਕਿ ਅੱਗੇ ਜਾਣ ਦੇ ਲੈ ਕੇ ਅੱਥੋਂ ਗਿਆ ਜਦਾਂ ਲੱਗੇ ਮੈਂ ਉਹ ਇੱਥੇ ਉਹਨੂੰ ਬੋਲਾਵਾ ਤੰਮੂਟ ਵੇਚਾ ਦੀਗਾ ਕਮਾਨ ਦਾ ਤੰਬੂ ਉਹ ਬੱਚੇ ਇੱਥੋਂ ਮੈਂ ਗਿਆ ਚੱਲ ਕੇ ਉੱਥੇ ਜਾ ਕੇ ਜੋ ਜੋ ਵੀ ਹੋਇਆ ਮਸ਼ੀਨ ਚਲਾ ਲਈ ਪਰ ਪ੍ਰਸ਼ਾਸਨ ਕੀ ਕਹਿਗਾ ਸੀ ਵੀ ਮਸ਼ੀਨ ਚੱਲਦੇ ਨੇ ਕਹਾਣੀ ਜਾਣਦੇ ਨਹੀਂ ਹੁਣੇ ਭੰਤ ਫੈਸਲਾ ਕਰ ਲੇ ਕਿ ਪੰਜਾਬ ਨਾਲੇ ਦਿੱਲੀ ਨਾਲ ਤੇ ਪਸੇ ਕਹਿੰਦਾ ਮੈਂ ਤੁਹਾਡੇ ਨਾਲ ਐ ਮੈਂ ਸਰਕਾਰ ਮਨਜ਼ੂਰ ਕਰੂੰਗਾ ਪਰ ਦੂਜੇ ਪਾਸੇ ਸਾਡੀਆਂ ਟਰਾਲੀਆਂ ਤਰਸੀ ਸਾਡੀਆਂ ਗੱਤਗੱਤ ਲਾਖੀ ਨਹੀਂ ਜਾ ਰਹੀ ਹੈ ਸਾਡੀਆਂ ਜਿਹੜਾ ਵੀ ਸਮਾਨ ਪੁੱਛੋਦੀ ਮੰਗਵਾਣੇ ਰੋਕਿਆ ਜਾ ਰਿਹਾ ਹੈ ਕੀ ਪੰਜਾਬ ਪੁਲਿਸ ਨੂੰ ਹਦਾਇਤ ਜਾਂ ਹੁਕਮ ਕੋਈ ਮੋਦੀ ਕਰ ਰਿਹਾ ਹੈ ਕੋਹਤ ਕਰ ਰਿਹਾ ਹੈ ਜਵਾਬ ਕੌਣ ਦੇਊਗਾ ਕੋਈ ਸੋਪਾ ਹੋਇਆ ਤੇ ਤੁਹਾਡਾ ਸਰਕਾਰ ਕੋਈ ਨਹੀਂ ਆ ਇਹ ਪਹਿ ਕਾਦਰ ਕਹਿੰਦੇ ਆ ਅਸੀਂ ਕਿਸਾਨਾਂ ਨਾਲ ਆ ਅੰਦਰ ਖਾਤਰ ਮੀਟਿੰਗਾਂ ਵੀ ਹੋਈਆਂ ਜਲਦੀ ਨਾਲ ਲੀਡਰ ਕਾਫ ਜੋੜ ਕਰਨਾ ਸੋਚ ਕਰਕੇ ਸਮਝਣ ਦੀ ਕੋਸ਼ਿਸ਼ ਕਰ ਰਹੇ ਆ ਵੀਰਾਂ ਮੈਂ ਬਾਰ-ਬਾਰ ਬੇਨਤੀ ਕਰਦਾ ਛੇਤੀ ਆਪਾਂ ਫਸੇ ਨੂੰ ਪਤਾ ਕੀ ਆ ਅਸਮਾਨ ਚੱਕ ਦਿੰਦੇ ਆ ਜਿੰਦਾਬਾਦ ਜਿੰਦਾਬਾਦ ਤੇਰੀ ਸੋਣ ਤੇ ਪਰਾਂ ਦਾਗੇ ਛੋਟ ਕੇ ਛੇਤੀ ਖਦਾਤ ਆਪਾਂ ਦਵਾ ਦੇ ਦਿੰਦੇ ਆ ਮਾੜਾ ਬੇਕਿਆ ਚੋਟ ਐਂ ਹੁੰਦਾ ਬਾਈ ਮਤੂੰ ਦੇਖ ਕੇ ਲੋਕ ਫੇਰ ਮੈਚੋ ਗਿਆ ਚੱਲ ਗਈ ਉੱਥੇ ਨੌਜਵਾਨੋ ਸਕੇ ਮੇਰੀ ਗੱਲ ਕਰੇ ਮੈਂ ਇਹੀ ਗੱਲ ਕਹੀ ਸੀ ਮੈਂ ਕੋਈ ਮਹਲਾ ਕਰ ਲੋ ਬਟਾ ਨੂੰ ਫਿਰ ਮੀਡੀਆ ਦੇ ਕਰਾਈ ਨੂੰ ਸਵਾਲ ਪੁੱਛਿਆ ਮੈਂ ਜਵਾਬ ਦੇ ਦੇਣਾ ਬਈਦਾ ਮੈਚੋ ਗਿਆ ਆ ਤੇ ਮੈਂ ਜਾ ਕੇ ਦੋ ਤਾਈ ਮੋੜ ਤੋਂ ਲੱਗਿਆ ਸੀਦਾ ਇੱਕ ਨਿਆਰ ਚੌਂਕ ਵਾੜ ਦਾ ਆਪਸ਼ੇਪ ਮੱਲੇ ਪੈ ਚੌਂ। ਜਦੋਂ ਕੱਤੀ ਜਾਂ ਗਈ ਨਹੀਂ ਕੱਤੀ ਸੀ ਲੋਕੀ ਨਿਆਰ ਚੌਂਕ ਜੁੱਤੇ ਹੋਰ ਚੌਂਕ ਤੋਂ ਅਸੀਂ ਕਹਾਣ ਦੇ ਚੌਂਕ ਚਾਹਤੀ। ਮੈਂ ਦਸ ਪੁਤਰਾ ਮੈਂ ਜਿੱਥੇ ਬੋਲਿਆ ਉਹ ਡੀਐਸਪੀ ਗਰਕਾ ਬਲੇਸ਼ੂ ਸੰਸਤਾ ਵੇਲੇ ਨਾਲ ਨੂੰ ਫੋਨ ਲਾ ਦੇ ਸੱਸੇ ਨੂੰ ਵੀ ਰਸੀ ਜੀ ਦਾ